ਕਿੱਥੇ ਨਹੀਂ।
ਚੱਲ ਕੋਈ ਗੱਲ ਨਹੀਂ, ਫਿਰ ਵੀਡੀਓ ਚਲਾ ਦੇ ਤੂੰ ਜਿਹੜੀ ਚਲਾਣੀ ਹੈ, ਕੋਈ ਗੱਲ ਨਹੀਂ।
ਅੱਛਾ ਜੀ।
ਹਾਂ।
ਕੋਈ ਗੱਲ ਨਹੀਂ, ਤਾਂ ਇਹ ਕਿਹਦਾ ਜਵਾਬ ਹੋਇਆ ਜੀ ਤੁਹਾਡਾ ਵੀ ਚਲਾ ਦੇ ਜੇ ਚਲਾਣੀ ਹੈ?
ਤੂੰ ਹੁਣ
ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵੰਤ ਸਿੰਘ ਮਟੋਰ। ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਿਖਾ ਰਿਹਾ। ਤਖਤ ਸਾਹਿਬ ਦੇ ਬਿਲਕੁਲ ਪੈਰਾਂ ਦੇ ਵਿੱਚ ਜਿਹੜੇ ਚੰਡੋਲ ਬਣੇ ਹੋਏ ਨੇ ਤੇ ਇੱਥੇ ਜਿਹੜੇ ਰਹਿੰਦੇ ਲੋਕ ਨੇ, ਕਿਸ ਤਰ੍ਹਾਂ ਜਿਹੜੇ ਠੇਕੇ ਦੇ ਉੱਤੇ ਜਗ੍ਹਾ ਲੈ ਕੇ ਚੰਡੋਲ ਲਗਾਉਂਦੇ ਨੇ ਜਾਂ ਕਿਰਾਏ 'ਤੇ ਲੈ ਕੇ ਜਗ੍ਹਾ ਚੰਡੋਲ ਲਗਾਉਂਦੇ ਨੇ, ਕਿਉਂਕਿ ਜਿਹੜੀ ਇਹ ਜਗ੍ਹਾ ਹੈ ਉਹ SGPC ਦੇ ਵੱਲੋਂ ਕਰੋੜਾਂ ਰੁਪਏ ਠੇਕੇ ਦੇ ਉੱਤੇ ਚੜ੍ਹਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਦਾ ਬੇਲੀ ਵਾਰਸ ਕੌਣ ਹੈ, ਕੋਈ SGPC ਇਸ ਪਾਸੇ ਧਿਆਨ ਨਹੀਂ ਦਿੰਦੀ, ਕਿਉਂਕਿ ਅਲੱਗ-ਅਲੱਗ ਸਮੇਂ ਕਈ ਵਾਰ ਇਸ ਜਗ੍ਹਾ ਦੀਆਂ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਨੇ ਕਿ ਇਹਨਾਂ ਜਗ੍ਹਾ ਦੇ ਉੱਤੇ ਬਾਹਰੋਂ ਆਏ ਲੋਕ ਨਸ਼ੇ ਕਰਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਸਾਡੇ ਵੱਲੋਂ ਚਲਾਈ ਗਈ ਮੁਹਿੰਮ ਦੌਰਾਨ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚੋਂ ਬੀੜੀ, ਸਿਗਰਟ, ਜਰਦਾ, ਗੁਟਕਾ ਜਿਹੜਾ ਬੈਨ ਕਰਨ ਦੀ ਗੱਲ ਕਰ ਰਹੇ ਹਾਂ ਤੇ ਜਿਹਦੇ ਚੱਲਦੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਮੈਨੇਜਮੈਂਟ ਵੱਲੋਂ, ਮੈਨੇਜਰ ਸਾਹਿਬ ਵੱਲੋਂ ਬੋਰਡ ਵੀ ਜਿਹੜੇ ਨੇ ਵੱਡੇ ਵੱਡੇ ਕਰਕੇ ਲਗਾਏ ਗਏ ਨੇ, ਜਿਹਦੇ ਉੱਤੇ ਸਾਫ਼ ਲਫ਼ਜ਼ਾਂ ਦੇ ਵਿੱਚ ਲਿਖਿਆ ਗਿਆ ਕਿ ਇਸ ਹਦੂਦ ਦੇ ਅੰਦਰ ਬੀੜੀ ਸਿਗਰਟ ਪੀਣਾ ਬਿਲਕੁਲ ਮਨ੍ਹਾ ਹੈ ਤੇ ਜੋ ਇਹ ਪੀਂਦਾ ਫੜਿਆ ਗਿਆ ਉਸ ਦੇ ਉੱਤੇ ਕਾਰਵਾਈ ਹੋਊਗੀ। ਇਸ ਦੇ ਚੱਲਦੇ ਸਾਡੀ ਠੇਕੇਦਾਰ ਦੇ ਨਾਲ ਵੀ ਗੱਲ ਹੋਈ ਸੀ ਕਿ ਠੇਕੇਦਾਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਆਪ ਮੈਨੂੰ ਫੋਨ ਕਰਕੇ ਦੱਸਿਆ ਸੀ ਕਿ ਜੇਕਰ ਸਾਡੇ ਦੁਕਾਨਾਂ ਦੇ ਅੰਦਰ, ਸਾਡੇ ਦੁਕਾਨਾਂ ਦੇ ਜਿਹੜੇ ਕਿਰਾਏਦਾਰ ਨੇ ਬੀੜੀਆਂ ਪੀਂਦੇ ਫੜੇ ਗਏ ਤਾਂ ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ, ਕਿਉਂਕਿ ਉਹਨਾਂ ਦੇ ਵੱਲੋਂ ਅਸਟਾਮ ਲਏ ਗਏ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਗੱਲ ਕੀਤੀ ਸੀ, ਭਰੋਸਾ ਦਿੱਤਾ ਗਿਆ ਸੀ, ਨਾਲ ਹੀ ਕਿਹਾ ਗਿਆ ਸੀ ਕਿ ਇਹਨਾਂ ਦਾ ਸਮਾਨ ਤੱਕ ਆਪਾਂ ਜ਼ਬਤ ਕਰਾਂਗੇ। ਪਰ ਜਦੋਂ ਅੱਜ ਦੀਆਂ ਤਸਵੀਰਾਂ ਆਹ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਚੱਲਦੇ ਆਪਾਂ ਠੇਕੇਦਾਰ ਨਾਲ ਵੀ ਗੱਲ ਕੀਤੀ ਤਾਂ ਠੇਕੇਦਾਰ ਦਾ ਰਵੱਈਆ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਜਿਸ ਤਰ੍ਹਾਂ ਉਸ ਦੀ ਬੋਲਬਾਣੀ ਸੀ, ਕਿਉਂਕਿ ਉਸ ਦੇ ਵੱਲੋਂ ਕਰੋੜਾਂ ਰੁਪਏ ਦਾ ਠੇਕਾ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਦੁਕਾਨਦਾਰ ਜੋ ਵੀ ਕੁਝ ਕਰ ਰਹੇ ਨੇ, ਕਿ ਇਹਦੀ ਜ਼ਿੰਮੇਵਾਰੀ ਠੇਕੇਦਾਰ ਦੀ ਬਣਦੀ ਹੈ ਜਾਂ ਨਹੀਂ ਬਣਦੀ ਹੈ, ਇਹ ਤਾਂ ਹੁਣ SGPC ਪੁੱਛੂਗੀ, SGPC ਤੈਅ ਕਰੂਗੀ। ਪਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਪੈਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਬੀੜੀਆਂ ਸਿਗਰਟਾਂ ਪੀਣੀਆਂ ਕਿੰਨੀਆਂ ਕੁ ਜਾਇਜ਼ ਨੇ? ਕੀ ਆਪਣੇ ਹੱਥੀਂ SGPC ਜਿਹੜੀ ਹੈ ਸਿੱਖੀ ਨੂੰ ਲਾਂਬੂ ਲਾ ਰਹੀ ਹੈ, ਸਿੱਖੀ ਨੂੰ ਖਤਮ ਕਰਨ ਵਾਲੇ ਪਾਸੇ ਤੁਰੀ ਹੋਈ ਹੈ ਕਿ ਸਿਰਫ ਪੈਸਾ ਮੁੱਖ ਰੱਖ ਕੇ ਆਪਾਂ ਅਜਿਹੀਆਂ ਜਿਹੜੀਆਂ ਚੀਜ਼ਾਂ ਹੋਣ ਦੇਵਾਂਗੇ? ਜਿਹਦੇ ਚੱਲਦੇ ਇੱਥੇ ਹੈਰਾਨ ਕਰਨ ਵਾਲੀ ਗੱਲ ਇਹ ਆ ਕਿ ਠੇਕੇਦਾਰ ਨੇ ਇਹਨਾਂ ਦੇ ਉੱਤੇ ਕਾਰਵਾਈ ਕਰਨ ਦਾ ਭਰੋਸਾ ਦੇਣ ਦੀ ਬਜਾਏ, ਕਿ ਇਹ ਕਹਿਣ ਦੀ ਬਜਾਏ ਕਿ ਆਪਾਂ ਇਹਦੀ ਪੂਰੀ ਤਫਤੀਸ਼ ਕਰਦੇ ਹਾਂ ਕਿ ਕੌਣ ਲੋਕ ਨੇ, ਕਿਵੇਂ ਪੀ ਰਹੇ ਸੀ, ਉਹਨਾਂ ਦਾ ਕਹਿਣਾ ਹੈ ਕਿ ਇੱਥੇ ਤਾਂ ਬਾਥਰੂਮਾਂ ਦੇ ਵਿੱਚ ਬੀੜੀਆਂ, ਸਿਗਰਟਾਂ ਤੇ ਹੋਰ ਨਸ਼ੇ ਕੀਤੇ ਜਾਂਦੇ ਨੇ, ਉਹਨਾਂ ਦੀ ਵੀਡੀਓ ਬਣਾਓ ਜਾ ਕੇ। ਤੇ ਬਿਲਕੁਲ ਲੜਾਈ ਵਾਲਾ ਰਵੱਈਆ। ਆਓ ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਗਵੰਤ ਬੋਲਦਾ ਜੀ।
ਜੀ।
ਆ ਤੁਹਾਡੇ ਨਾ ਝੂਲੇ ਵਾਲੇ ਫੜੇ ਆ ਅਸੀਂ ਸਿਗਰਟਾਂ ਦੇ ਨਾਲ।
ਅੱਛਾ।
ਹਾਂਜੀ, ਤੁਸੀਂ ਕਿਹਾ ਸੀ ਆਪਾਂ ਐਫੀਡੇਵਿਟ ਲਏ ਹੋਏ ਇਹਨਾਂ ਤੋਂ ਵੀ ਇਹਦਾ ਸਮਾਨ ਜ਼ਬਤ ਕਰਾਂਗੇ।
ਅੱਛਾ।
ਹਾਂ, ਵੀਡੀਓ ਮੇਰੇ ਕੋਲ ਆ, ਮੈਂ ਵੀਡੀਓ ਲੱਗਿਆ ਸੀ ਚਲਾਉਣ। ਮੈਂ ਕਿਹਾ ਤੁਹਾਡੇ ਤੋਂ ਪਹਿਲਾਂ ਪੱਖ ਲੈਣਾ ਵੀ ਹੁਣ ਇਹਨਾਂ ਨਾਲ ਆਪਾਂ ਕੀ ਕਰਨਾ ਜੀ।
ਨਹੀਂ, ਕਿੱਥੇ ਫੜਿਆ ਹੈ?
ਝੂਲੇ ਵਾਲੇ ਜੀ, ਝੂਲਿਆਂ ਦੇ ਥੱਲੇ ਜਿੱਥੇ ਪੈਂਦੇ ਆ ਇਹ।
ਅੱਛਾ।
ਹਾਂਜੀ, ਝੁੰਗੀਆਂ ਜਿਹਨਾਂ 'ਚ, ਜਿਹੜੀਆਂ ਇੱਥੇ ਰਿਹਾਇਸ਼ਾਂ ਬਣੀਆਂ ਥੱਲੇ ਇਹਨਾਂ ਨੇ।
ਰਿਹਾਇਸ਼ਾਂ ਕਿੱਥੇ ਬਣੀਆਂ?
ਜਿੱਥੇ ਇਹ ਸੌਂਦੇ ਆ ਜੀ ਉੱਥੇ।
ਉਹ ਪਰੇ ਜਾ ਕੇ ਲੈਟਰਿੰਗਾਂ ਕੋਲ?
ਹਾਂਜੀ ਹਾਂਜੀ।
ਉਹ ਪਰਾਂ ਲੈਟਰਿੰਗਾਂ ਕੋਲ ਹੀ ਨੇ, ਇੱਥੇ ਤਾਂ ਝੂਲਿਆਂ ਦੇ ਹਾਲ ਤੇ ਨਹੀਂ ਆਉਂਦੇ।
ਉਹ ਦੂਰ ਹੈ ਜੀ, ਉਹਦੇ ਹਦੂਦ 'ਚ ਨਹੀਂ ਆਉਂਦਾ ਜੀ ਤਖਤ ਸਾਹਿਬ ਦੀ?
ਤੇ ਲੈਟਰਿੰਗਾਂ ਦੇ ਵਿੱਚ ਵੀ ਤੇ ਜਾ ਕੇ ਵੜ ਕੇ ਪੀਂਦੇ ਹੀ ਐ।
ਦੇਖੋ ਜੀ, ਜੋ ਸਾਨੂੰ ਤੁਹਾਡੇ ਨਾਲ ਮੇਰੀ ਗੱਲ ਹੋਈ ਸੀ, ਤੁਸੀਂ ਮੈਨੂੰ ਕਿਹਾ ਸੀ ਆਪਾਂ ਆਪੇ ਲੈ ਹੋਏ।
ਹਾਂ, ਤੇ ਮੈਂ ਕਹਿਣ ਡਿਆ ਵੀ ਦੁਕਾਨਾਂ ਦੇ ਵਿੱਚ ਕਿਤੇ ਕੋਈ ਇਹੋ ਜਿਹੀ ਗੜਬੜ ਕਰਦਾ ਤਾਂ ਅਸੀਂ ਦੁਕਾਨਾਂ ਤੇ ਫੜ ਲਈਦੇ।
ਆਹ ਦੇਖ ਲਿਓ, ਮੈਂ ਲੱਗਿਆ ਵੀਡੀਓ ਚਲਾਉਣ, ਦੇਖ ਲਿਓ ਕਿੱਥੇ ਹੈ ਕਿੱਥੇ ਨਹੀਂ ਇਹ।
ਚੱਲ ਕੋਈ ਗੱਲ ਨਹੀਂ, ਫਿਰ ਵੀਡੀਓ ਚਲਾ ਦੇ ਤੂੰ ਜਿਹੜੀ ਚਲਾਣੀ ਹੈ, ਕੋਈ ਗੱਲ ਨਹੀਂ।
ਅੱਛਾ ਜੀ।
ਹਾਂ।
ਕੋਈ ਗੱਲ ਨਹੀਂ, ਤਾਂ ਇਹ ਕਿਹਦਾ ਜਵਾਬ ਹੋਇਆ ਜੀ ਤੁਹਾਡਾ ਵੀ ਚਲਾ ਦੇ ਜੇ ਚਲਾਣੀ ਹੈ?
ਨਹੀਂ ਤੇ ਜਵਾਬ ਹੀ ਹੈ ਤੂੰ ਹੁਣ ਲੈਟਰਿੰਗਾਂ ਦੀ ਬਣਾ ਲੈ ਜਾ ਕੇ ਉੱਥੇ, ਉਹਦੇ ਵਿੱਚ ਪੀਂਦੇ ਆ ਜਾ ਕੇ।
ਬਣਾਉਂਗੇ ਸਾਰੀ ਆਪਾਂ, ਸਾਰੀਆਂ ਬਣਾਉਂਗੇ। ਇਹ ਤੁਸੀਂ ਕਿਹਦਾ ਆਕੜ ਦੀ ਕਿਹੜੀ ਗੱਲ ਹੈ ਇਹ 'ਚ?
ਬਣਾ ਲੈ ਫਿਰ ਤੂੰ ਯਾਰ, ਬਣਾ ਲੈ ਜਿਹੜੀ ਬਣਾਣੀ ਹੈ, ਬਣਾ ਲੈ।
ਠੀਕ ਹੈ, ਆਕੜ ਦੀ ਕਿਹੜੀ ਗੱਲ ਹੈ?
ਆਕੜ ਲੱਗਿਆ ਤੂੰ ਮੇਰੇ ਤੇ ਮੈਨੂੰ ਦੱਸਣ।
ਫਿਰ ਨਹੀਂ, ਆਕੜ ਦੀ ਕਿਹੜੀ ਗੱਲ ਹੈ ਇਹ 'ਚ?
ਆਕੜ ਦੀ ਕਿਹੜੀ ਗੱਲ ਹੈ?
ਮੈਂ ਫੋਨ ਕਰਿਆ, ਪੁੱਛਿਆ ਤਾਂ ਆਪਣਾ ਪੱਖ ਦਿਓ।
ਤੂੰ ਮੈਨੂੰ ਸਾਹਮਣੇ ਮਿਲ ਲੈ ਆ ਕੇ, ਤੈਨੂੰ ਮੈਂ ਦੇਖ ਲਾਂਗਾ।